ਤੁਸੀਂ ਅਜਨਬੀ ਰਹਿੰਦੇ ਤਾਂ ਚੰਗਾ ਸੀ, ਹੁਣ ਤੁਹਾਡੀ ਗੱਲਾਂ ਯਾਦ ਕਰ ਅੱਖਾਂ ਭਰ ਜਾਂਦੀਆਂ ਨੇ। ਮੈਂ ਕੋਈ ਛੋਟੀ ਜਿਹੀ ਕਹਾਣੀ ਨਹੀਂ ਸੀ, ਬੱਸ ਤੂੰ ਪੰਨੇ ਹੀ ਜਲਦੀ ਪਲਟ ਲਏ। ਕਈ ਵਾਰ ਸੋਚਦਾ ਹਾਂ ਕਿ ਤੈਨੂੰ ਭੁੱਲ ਜਾਵਾਂ, ਪਰ ਫੇਰ ਸੋਚਦਾ ਹਾਂ ਕਿ ਜੇ ਮੈਂ ਭੁੱਲ ਗਿਆ ਤਾਂ ਫੇਰ ਤੇਰੇ ਤੇ ਮੇਰੇ ਵਿੱਚ ਫ਼ਰਕ ਹੀ ਕੀ ਰਹਿ ਗਿਆ। ਖਾਣ ਪੀਣ ਜੋਗੇ ਦੇਈ ਚੱਲ ਰੱਬਾ, ਤੇ ਬਹੁਤੀ ਸਾਡੀ ਮੰਗ ਕੋਈ ਨਾ। ਸਾਡੇ ਜਿੰਨੇ ਨਾ ਨਜ਼ਾਰੇ ਕੋਈ ਲੈਂਦਾ ਸੀ, ਤੇ ਸਾਡੇ ਜਿੰਨਾ ਤੰਗ ਕੋਈ ਨਾ। ਮਰੇ ਮੁੱਕਰੇ ਦਾ ਕੋਈ ਗਵਾਹ ਨਹੀਂ, ਸਾਡੀ ਕੋਈ ਨਹੀਂ ਜੱਗ ਤੋਂ ਚੱਲਿਆਂ ਦਾ। ਸਾਡੀ ਪੀਰਾਂ ਫ਼ਕੀਰਾਂ ਨੇ ਗੱਲ ਦੱਸੀ, ਹਾਸਾ ਸਾਰਿਆਂ ਦੇ ਤੇ ਰੋਣਾ ਕੱਲਿਆਂ ਦਾ। ਮੈਂ ਇਸ ਜੋਗਾ ਤਾਂ ਨਹੀਂ ਸੀ ਕਿ ਕੋਈ ਆਪਣਾ ਸਮਝੇ, ਪਰ ਇੰਨਾ ਵਿਸ਼ਵਾਸ ਹੈ, ਕੋਈ ਅਫ਼ਸੋਸ ਜ਼ਰੂਰ ਕਰੂਗਾ ਮੈਨੂੰ ਖੋਣ ਦੇਣ ਤੋਂ ਬਾਅਦ। ਜਿਹੜਾ ਪਲ ਪਲ ਦੀ ਜੁਦਾਈ ਤੋਂ ਡਰਦਾ ਸੀ, ਉਹ ਐਸਾ ਗਿਆ ਜਿਹੜਾ ਮੁੜ ਕੇ ਆਇਆ ਹੀ ਨਹੀਂ। ਇੱਜ਼ਤ ਬਹੁਤ ਮਹਿੰਗੀ ਚੀਜ਼ ਹੈ, ਇਸ ਦੀ ਉਮੀਦ ਸਸਤੇ ਲੋਕਾਂ ਤੋਂ ਨਾ ਕਰੋ।